ਦੀ ਫਰਾਂ ਉਹ ਅਨੇ ਤੇ ਹੈ ਚੀ ਦੀ ਲੋੜ ਉਹ ਤੈਨੂੰ ਪਤਾ ਹੁਣ ਐਮਪੀ ਦਾ ਇਲੈਕਸ਼ਨ ਆ ਗਿਆ ਲੱਗੇ ਤਗੜਾ ਉਹ ਸਾਡੀ ਪਾਰਟੀ ਨੂੰ ਵੋਟਾਂ ਪਾ ਤੇ ਪਾਰਟੀ ਨੂੰ ਕਾਮਯਾਬ ਕਰੀਏ ਤੇਰੀ ਪਾਰਟੀ ਹੈਗੀ ਕਿਹੜੀ ਆ ਉਹ ਤੈਨੂੰ ਪਤਾ ਆ ਪਾ ਨਵੀਂ ਪਾਰਟੀ ਜੁਆਨ ਕੀਤੀ ਆ ਉਹ ਪਹਿਲੀ ਪਾਰਟੀ ਨੂੰ ਕੀ ਹੋਇਆ ਸੀ ਉਹ ਯਾਰ ਉਹ ਪਾਰਟੀ ਨਾ ਵਿਕਾਸ ਨੇ ਹੀ ਕਰਦੀ ਆ ਆਪਾਂ ਆ ਵਿਕਾਸ ਵਾਲੇ ਬੰਦੇ ਇਹ ਕਰਕੇ ਆਪਾਂ ਨਵੀਂ ਪਾਰਟੀ ਜੁਆਨ ਕੀਤੀ ਆ ਓਏ ਮੈਨੂੰ ਪਤਾ ਐ ਏਡਾ ਤੂੰ ਵਿਕਾਸ ਕਰੂ ਓਏ ਮੈਨੂੰ ਪਤਾ ਤੂੰ ਕੱਤੋਂ ਪਾਰਟੀ ਛੱਡੀ ਆ ਓਏ ਜਿਹੜੀ ਪਾਰਟੀ ਤੁਹਾਨੂੰ ਟਿਕਟ ਨਹੀਂ ਦਿੰਦੀ ਉਹ ਛੱਡ ਕੇ ਤੁਸੀਂ ਨਵੀਂ ਪਾਰਟੀ ਚੱਲ ਜਾਂਦੇ ਜੋ ਓਏ ਤਿੰਨ ਦਿਨ ਤੁਸੀਂ ਉਸੇ ਪਾਰਟੀ ਦੀਆਂ ਮਾਰੀਆਂ ਕਰਦੇ ਜੋ ਚੌਥੇ ਦਿਨ ਜਾ ਕੇ ਉਸੇ ਪਾਰਟੀ ਦੀ ਰਲ ਜਾਂਦੇ ਗੱਲ ਸੁਣ ਲੈ ਮੇਰੀ ਪਹਿਲੀ ਪਾਰਟੀ ਸਾਡੀ ਕਿਸਾਨੀ ਖਾ ਗਈ ਦੂਜੀ ਪਾਰਟੀ ਸਾਡੀ ਜਵਾਨੀ ਖਾ ਗਈ ਓਏ ਹੁਣ ਤੂੰ ਕਿਹੜੀ ਪਾਰਟੀ 'ਚ ਰਲ ਗਿਆ ਏ ਓ ਨਹੀਂ ਨਹੀਂ ਇਹ ਦਣਾ ਕਰ ਅਹਰ ਕੀ ਬੋਟਾ ਪਾ ਆਪਾਂ ਵਧੀਆ ਵਿਕਾਸ ਕਰਾਂਗੇ ਗੱਲ ਸੁਣ ਲੈ ਮੇਰੀ ਓਏ ਅਸੀਂ ਅੱਗੇ ਬੜੀਆਂ ਗਲਤੀਆਂ ਕਰ ਗਏ ਤੁਹਾਡੇ ਵਰਗੇ ਲੀਡਰਾਂ ਦੇ ਮਗਰ ਲੱਗ ਕੇ ਓਏ ਹੁਣ ਨਹੀਂ ਅਸੀਂ ਗਲਤੀ ਕਰਨੀ ਓਏ ਜਦੋਂ ਕੋਈ ਨਵੀਂ ਸਰਕਾਰ ਆਉਂਦੀ ਆ ਉਹ ਪਹਿਲੀ ਸਰਕਾਰ ਨੇ ਕਿਹਾ ਅਸੀਂ 15-15 ਲੱਖ ਰੁਪਇਆ ਤੁਹਾਡੇ ਖਾਤੇ 'ਚ ਪਾਵਾਂਗੇ ਉਹ ਨਹੀਂ ਆਇਆ ਓਏ ਇੱਕ ਸਰਕਾਰ ਨੇ ਕਿਹਾ ਅਸੀਂ 4 ਦਿਨਾਂ ਦੇ ਵਿੱਚ ਨਸ਼ਾ ਬੰਦ ਕਰਾਂਗੇ ਸੌ ਖਾ ਕੇ ਮੁੱਕਰ ਕੇ ਓਏ ਇੱਕ ਸਰਕਾਰ ਨੇ ਕਿਹਾ ਓਏ ਅਸੀਂ ਨੌਕਰੀਆਂ ਦਵਾਵਾਂਗੇ ਉਹ ਨਹੀਂ ਦਵਾਇਆਂ ਇੱਕ ਸਰਕਾਰ ਨੇ ਕਿਹਾ ਸਾਡੀ ਸਰਕਾਰ ਬਣੂ ਤੇ ਅਸੀਂ ਐਮਐਸ ਕੀ ਦਵਾਂਗੇ ਓਏ ਦੱਸ ਅਸੀਂ ਕਿਤੇ ਯਕੀਨ ਕਰੀਏ ਤੇ ਕਿਤੇ ਨਾ ਕਰੀਏ ਹੁਣ ਸਾਡਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਤੁਹਾਡੇ ਵਰਗੇ ਝੂਠੇ ਲੀਡਰ ਨੂੰ ਵੋਟਾਂ ਪਾਈਏ ਪਹਿਲਾਂ ਮੈਨੂੰ ਇਹ ਦੱਸ ਉਹਨਾਂ ਨੌਜਵਾਨਾਂ ਦਾ ਕੀ ਕਸੂਰ ਹੀ ਇਹਨਾਂ ਨੂੰ ਬਿਨਾਂ ਵਜਾ ਐਨਐਸਏ ਲਾ ਕੇ ਜੇਲਾ ਵਿੱਚ ਸੁਟਿਆ ਗਿਆ ਹੁਣ ਤੂੰ ਹੀ ਦੱਸ ਇਸ ਗੱਲ ਦਾ ਤੁਹਾਡੇ ਕੋਲ ਕੋਈ ਹੈਗਾ ਜਵਾਬ ਇੱਕ ਮੌਕਾ ਦੇਖ ਓਏ ਜੇ ਵੀ ਤੁਸੀਂ ਇੱਕ ਮੌਕਾ ਮੰਗਦੇ ਜੇ ਆ ਫਿਰ ਵਿਖਾਵਾਂ ਕਿ ਤੁਹਾਡੀਆਂ ਸਰਕਾਰਾਂ ਨੇ ਸਾਨੂੰ ਕਿਹੜੇ ਹਾਲਾਤਾਂ ਤੇ ਲੈ ਜਾਂਦਾ ਮੈਂ ਕਿਹੜੇ ਮੂਨਾ ਤੁਹਾਨੂੰ ਵੋਟਾਂ ਪਾਵਾਂ ਪਾਪੂ ਮੈਨੂੰ ਨਸ਼ਾ ਲਿਆ ਦੇ ਪਾਪੂ ਚੰਦਾ ਦੇ ਦੇ ਪੜਾਏ ਮੰਦੀਆ ਤੀ ਬਬੂ ਹਾਏ ਆ ਕੋਣ ਹੈ ਓਏ ਮੇਰਾ ਕੱਲਾ ਕੱਲਾ ਪੋਤਿਆ ਓ ਜਿਹਨੂੰ ਮੈਂ ਪੜਾਇਆ ਲਖਾਇਆ ਗਬਰੂ ਕੀਤਾ ਓਏ ਮੈਂ ਸੋਚਿਆ ਮੇਰੇ ਬਰਹਾਪੇ ਦਾ ਸਹਾਰਾ ਬਣੂਗਾ ਓਏ ਮੇਤੇ ਹੀ ਬੋਝ ਬਣ ਗਿਆ ਓਏ ਚਿੱਟੇ ਦੇ ਨਸ਼ੇ ਤੇ ਲੱਗ ਗਿਆ ਈ ਓਏ ਓਏ ਵੇਖ ਲੈ ਤੁਹਾਨੂੰ ਕਿਹੜੇ ਮੂਣਾ ਵੋਟਾਂ ਪਾਈ ਓਏ ਸਾਨੂੰ ਤੇ ਤੁਸੀਂ ਲੈ ਗਏ ਬਹਿ ਗਏ ਜੇ ਓਏ ਤੁਸੀਂ ਵਾਅਦੇ ਕਰਦੇ ਰਹੇ ਤੁਸੀਂ ਸਵਾ ਖਾਂਦੇ ਰਹੇ ਵੀ ਅਸੀਂ ਨਸ਼ਾ ਬੰਦ ਕਰਾਂਗੇ ਉਹ ਤੁਹਾਡੇ ਤੋਂ ਇੱਕ ਨਸ਼ਾ ਨਹੀਂ ਬੰਦ ਹੋਇਆ ਓਏ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ ਓਏ ਕਿਸੇ ਤੋਂ ਨਸ਼ਾ ਨਹੀਂ ਬੰਦ ਹੋਇਆ ਜ਼ਾਲਮ ਸਰਕਾਰੋ ਹੋ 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 ਦਾ ਛੋਹ ਮੈਂ ਕਿੱਦਾਂ ਤੁਹਾਨੂੰ ਵੋਟਾਂ ਪਾਵਾਂ ਓਏ ਮੈਂ ਤੇ ਵੋਟਾਂ ਪਾਉਂਗਾ ਭਾਈ ਅਮਰਤਪਾਲ ਨੂੰ ਓਏ ਹੋਣ ਤੇ ਸਾਡੀ ਇੱਕੋ ਆਖਰੀ ਉਮੀਦ ਬਚੀ ਆ ਭਾਈ ਅਮਰਤਪਾਲ ਓਏ ਤੁਹਾਡੀਆਂ ਸਰਕਾਰਾਂ ਨੇ ਮਾਵਾ ਦੇ ਪੁੱਤਾਂ ਨੂੰ ਨਸ਼ੇ ਤੇ ਲਾਇਆ ਏ ਤੇ ਉਹ ਇੱਕ ਅੱਲਾ ਹੀ ਗੱਭਰੂ ਆ ਓ ਜਿਨੇ ਪਤਾ ਨਹੀਂ ਕਿੰਨੇ ਮਾਵਾ ਦੇ ਪੁੱਤਾਂ ਨੂੰ ਨਸ਼ਿਆਂ ਤੋਂ ਰਹਿਤ ਕੀਤਾ ਏ ਤੇ ਦੱਸ ਓਏ ਮੈਂ ਕਿਹੜੇ ਮੂੜਾ ਤੁਹਾਨੂੰ ਵੋਟ ਪਾਵਾਂ ਮੇਰੀ ਤੇ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਉਹ ਵੀਰ ਕੋ ਕੱਲਾ ਹੀ ਨਹੀਂ ਸਾਦਾ ਵੀ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਅਹੀਂ ਵੀ ਬੋਟ ਆਉਣ ਵਾਲੀ ਜਿਹੜੀ ਉਹ ਭਾਈ ਅਮਰਪਾਲ ਸਿੰਘ ਨੂੰ ਹੀ ਪਾਵਾਂਗੇ ਤੇ ਅਸੀਂ ਤੁਹਾਡੀ ਅੱਜ ਤੋਂ ਬਾਅਦ ਪਾਰਟੀ ਛੱਡੀ। ਉਹ ਠੈਰੋ। ਤੁਸੀਂ ਪਾਰਟੀ ਨਹੀਂ ਛੱਡੀ। ਮੈਂ ਵੀ ਪਾਰਟੀ ਛੱਡਦਾ ਹਾਂ। ਮੇਰਾ ਜਵੀਰ ਵੀ ਨਹੀਂ ਜਾਦ ਦਿੰਦਾ। ਮੈਂ ਵੀ ਬੋਟ ਭਾਈ ਅਮਰਪਾਲ ਨੂੰ ਹੀ ਪਾਵਾਂਗਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਖਡੂਰ ਸਾਹਿਬ ਹਲਕੇ ਦੇ ਵੋਟਰ ਆ ਸਾਰਿਆਂ ਨੂੰ ਪੀ ਲਿਆ ਵੀ ਐਰ ਕੀ ਭਾਈ ਅਮਰਪਾਲ ਨੂੰ ਆਪਾਂ ਵੋਟਾਂ ਪਾਈਏ। ਆਪਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਵੋਟਾਂ ਪਾਈਏ। ਕਿਉਂਕਿ ਪਾਰਟੀ ਪਾਜੀਆ ਇਹ ਤਿੰਨ ਸਾਲਾਂ ਨੂੰ ਫੇਰ ਵੋਟਾਂ ਆਈਆਂ ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾ ਸਕਦੇ ਹੋ ਐਰ ਕੀ ਆਪਣਾ ਫਰਜ਼ ਬਣਦਾ ਹੈ ਵੀ ਆਪਾਂ ਭਾਈ ਅੰਮ੍ਰਿਤਪਾਲ ਨੂੰ ਜਿਤਾਈਏ ਜੇ ਆਪਾਂ ਉਹਨਾਂ ਨੂੰ ਨਾ ਜਿਤਾ ਸਕੇ ਨਾ ਇਕੱਲੇ ਪੰਜਾਬ ਨਹੀਂ ਸਾਰੀ ਦੁਨੀਆ ਤੋਂ ਆਪਾਂ ਨੂੰ ਨਾਂਹ ਤਾਂ ਪੈਣਗੀਆਂ ਭਾਈ ਅੰਮ੍ਰਿਤਪਾਲ ਜੀ ਨੇ ਆਪਾਂ ਨੂੰ ਬਹੁਤ ਮਾਣ ਬਖਸ਼ਿਆ ਹੈ ਜਿਹੜਾ ਉਹ ਫਡੂਰ ਸਭ ਹਲਕੇ ਤੋਂ ਜੋਨ ਲੜ ਰਹੇ ਨੇ ਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਪੂਰ ਸਪੋਰਟ ਕਰੀਏ ਤੇ ਉਹਨਾਂ ਨੂੰ ਇਥੋਂ ਜਿਤਾਈਏ ਧੰਨਵਾਦ ਵੀਰ ਜੀ ਮਿਹਰਬਾਨੀ